ਲੈ ਬਾਈ ਆਂਟੀ ਮਾੜਾ ਜਿਹਾ।
ਹੋਰ ਬਾਈ ਧੰਨੇ?
ਹਾਂਜੀ, ਵਧੀਆ ਬਾਈ।
ਬਾਈ, ਆਪਣਾ ਚਾਚਾ ਐਤਕੀ ਵੋਟਾਂ 'ਚ ਖੜਾ ਹੋ ਰਿਹਾ। ਤੇ ਆਪਾਂ ਖਿਆਲ ਰੱਖਣਾ ਪੂਰਾ।
ਠੀਕ ਹੈ ਜੀ ਵੀਰੇ, ਠੀਕ ਆ। ਠੀਕ ਆ ਬਾਈ, ਠੀਕ ਆ ਵੀਰੇ, ਜ਼ਰੂਰ ਰੱਖਾਂਗੇ ਬਾਈ। ਦੱਸੋ ਹੁਕਮ।
ਹੁਕਮ।
ਆ ਜਾਂਦੇ ਨੇ ਵੋਟਾਂ ਲੈਣ, ਸੁੱਕੀਆਂ ਵੋਟਾਂ, ਸਾਲੇ ਬਣੇ ਨੇ ਵੋਟਾਂ ਦੇ ਬਾਈ ਯਾਰ ਸਭ।
ਦੇਖੇ ਮੈਂ ਇੱਥੇ ਸਹੀ ਆ ਰਹੀ ਹੈ, ਕੱਟੀ ਨਾ ਜਾਣੀ। ਬਹਿ ਜਾ ਬਾਈ ਬਿੱਲੇ। ਓਏ, ਕਿੱਥੋਂ ਚੜੂ? ਬਹਿ ਜਾ ਬੱਚੇ, ਵਿੱਚੇ ਬਹਿ ਜਾ ਤੂੰ ਵੀ। ਹੋਰ ਬੈਕ ਬੈਕ ਬੈਕ, ਤੇਰਾ ਕੁੜਤਾ ਫਸ ਗਿਆ ਇਹਦੇ ਵਿੱਚ, ਧਿਆਨ ਨਾਲ। ਬੋਲ ਖਸਮਾ, ਉਹਨੇ ਐਕਸ਼ਨ ਦਾ ਕਹਿ। ਖੜਦਾ ਖੜਦਾ, ਇੱਕ ਮਿੰਟ, ਇਹਨੂੰ ਕਰਿਓ ਚੰਗੀ ਤਰ੍ਹਾਂ ਪ੍ਰੈਸ।
ਮਹਾ ਬਾਈ, ਟੈਨਸ਼ਨ ਨਹੀਂ ਲੈਣੀ।
ਬਾਈ ਅੱਗੇ ਹੈਗਾ, ਪਿੱਛੇ ਉਤਰ ਇਹਨਾਂ ਤੋਂ।
ਕੋਈ ਨਾ, ਤਾਂ ਪਿੱਛੇ ਖੜਾ ਹੈ।
ਬਿੱਲੇ ਤਾਂ ਯਾਰ ਭਾਣੇ ਉੱਥੇ ਚੱਲ ਗਈ, ਭਾਣੇ ਜਿਹੜਾ ਨਿਕਲ ਗਿਆ ਮੂੰਹ ਚੋਂ। ਹੁਣ ਚੱਲ ਰਿਹਾ ਮੈਂ ਕਹਾ।
ਸ਼ੁਰੂਆਤ ਥੋੜੀ ਜਿਹੀ ਕਰਕੇ ਜ਼ਿਆਦਾ ਲੰਮਾ ਨਾ ਲੈ ਜਾਈਂ।
ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਦੋਸਤੋ।
ਦੋਸਤੋ, ਸਾਡੀ ਟੀਮ ਨੇ ਅੱਜ ਇੱਕ ਬਹੁਤ ਸੋਹਣਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਇੱਕ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਨੂੰ ਇੱਕ ਸੰਦੇਸ਼ ਦਿੱਤਾ ਕਿ ਪੈਸੇ ਅਤੇ ਨਸ਼ੇ ਦੇ ਵਿੱਚ ਕਦੇ ਆਪਣੀ ਵੋਟ ਨਾ ਵੇਚੋ। ਵੋਟ ਦਾ ਨਸ਼ਾ ਸਾਰੀ।